ਸੋ ਇੱਕ ਵੱਡੀ ਖਬਰ ਸਾਹਮਣੇ ਆ ਰਹੀ ਹੈ। Amritsar ਜ਼ਿਲ੍ਹੇ ਦੇ ਮਜੀਠਾ ਰੋਡ ਬਾਈਪਾਸ ਨੇੜੇ ਜ਼ੋਰਦਾਰ ਧਮਾਕੇ ਦੀ ਸੂਚਨਾ ਮਿਲੀ ਹੈ। ਸਾਢੇ ਨੌਂ ਵਜੇ ਦੇ ਕਰੀਬ ਇਹ ਧਮਾਕਾ ਹੁੰਦਾ ਹੈ। ਇੱਕ ਵਿਅਕਤੀ ਦੇ ਗੰਭੀਰ ਜ਼ਖਮੀ ਹੋਣ ਦੀ ਵੀ ਸੂਚਨਾ ਹੈ। ਸੋ ਦੱਸ ਦਈਏ ਕਿ ਮ੍ਰਿਤਕ ਦੇ ਦੋਵੇਂ ਹੱਥ ਗੁੱਟਾਂ ਦੇ ਉੱਪਰ ਵੱਲ ਇੱਕ ਧਮਾਕੇ ਦੇ ਨਾਲ ਹੀ ਉੱਡ ਗਏ। ਧਮਾਕੇ ਦੀ ਆਵਾਜ਼ ਸੁਣ ਕੇ ਨੇੜਲੇ ਇਲਾਕਿਆਂ ਦੇ ਲੋਕ ਮੌਕੇ ਤੇ ਪਹੁੰਚੇ ਅਤੇ ਪੁਲਿਸ ਨੂੰ ਘਟਨਾ ਦੀ ਸੂਚਨਾ ਵੀ ਦਿੱਤੀ ਗਈ। ਪੁਲਿਸ ਨੇ ਮੌਕੇ ਤੇ ਪਹੁੰਚ ਕੇ ਜਾਂਚ ਸ਼ੁਰੂ ਕਰ ਦਿੱਤੀ ਹੈ। ਮੁੱਢਲੀ ਜਾਂਚ ਵਿੱਚ ਪੁਲਿਸ ਨੇ ਧਮਾਕਾ ਕਿਸੇ ਗੈਂਗਸਟਰ ਜਾਂ ਅੱਤਵਾਦੀ ਵੱਲੋਂ ਕੀਤੇ ਜਾਣ ਦੀ ਸੰਭਾਵਨਾ ਤੋਂ ਇਨਕਾਰ ਕੀਤਾ ਹੈ। ਸੋ ਮ੍ਰਿਤਕ ਵਿਅਕਤੀ ਦੀ ਪਹਿਚਾਣ ਵੀ ਨਹੀਂ ਹੋ ਸਕੀ ਹੈ। ਪੁਲਿਸ ਨੂੰ ਸ਼ੱਕ ਹੈ ਮ੍ਰਿਤਕ ਕਬਾੜ ਦਾ ਡੀਲਰ ਸੀ ਅਤੇ ਹੋ ਸਕਦਾ ਹੈ ਕਿ ਉਸ ਨੂੰ ਕਬਾੜ ਵਿੱਚ ਮਿਲੇ ਇੱਕ ਪੁਰਾਣੇ ਬੰਬ ਨੂੰ ਨਸ਼ਟ ਕਰਨ ਦੇ ਲਈ ਇੱਥੇ ਲਿਆਂਦਾ ਹੋਵੇ। ਜਿਵੇਂ ਉਸਨੇ ਬੰਬ ਨੂੰ ਤੋੜਨ ਦੀ ਕੋਸ਼ਿਸ਼ ਕੀਤੀ, ਉਹ ਫਟ ਗਿਆ, ਉਸ ਦੀ ਮੌਤ ਹੋ ਗਈ। ਹਾਲਾਂਕਿ ਇਸ ਦੀ ਪੁਸ਼ਟੀ ਪੁਲਿਸ ਵੱਲੋਂ ਨਹੀਂ ਕੀਤੀ ਗਈ ਹੈ। ਇਹ ਵੀ ਜਾਂਚ ਕੀਤੀ ਜਾ ਰਹੀ ਹੈ ਕਿ ਕਿਸ ਕਿਸਮ ਦਾ ਬੰਬ ਸੀ। ਸੋ ਪੁਲਿਸ ਦਾ ਕਹਿਣਾ ਹੈ ਕਿ ਉਹਨਾਂ ਨੂੰ ਖਬਰ ਮਿਲੀ ਸੀ ਕਿ ਬਲਾਸਟ ਹੋਇਆ ਹੈ। ਇਹਦੇ ਵਿੱਚ ਇੱਕ ਵਿਅਕਤੀ ਗੰਭੀਰ ਰੂਪ ਨਾਲ ਜ਼ਖਮੀ ਹੋਇਆ ਹੈ, ਜਿਹਨੂੰ ਹਸਪਤਾਲ ਭੇਜਿਆ ਗਿਆ। ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ, ਪਤਾ ਕੀਤਾ ਜਾ ਰਿਹਾ ਹੈ ਬਲਾਸਟ ਕਿਸ ਚੀਜ਼ ਦੇ ਨਾਲ ਹੋਇਆ ਹੈ। Bureau report, Ludhiana live.
ਇੱਥੇ ਬੰਦੇ ਕੋਲ ਬੰਬ ਸੀ, ਉਹ ਬਲਾਸਟ ਹੋਇਆ ਵਾ।
ਨਹੀਂ, ਜਿਹੜੇ ਬੰਦੇ ਦੇ ਹੱਥ 'ਚ ਫਟਿਆ ਉਹ ਉਹ ਬੰਦੇ ਕੋਲ ਸੀ?
ਹਾਂ।
ਕੀ ਲੱਗਦਾ ਕਿਹੜੀ ਜਗ੍ਹਾ ਹੈ?
ਇਹ ਨੌਸ਼ਹਿਰਾ ਰੋਡ ਆ ਜੀ, ਬਾਗਾਂ ਦੇ ਕੋਲ।
ਲੱਗਦਾ ਨਹੀਂ ਕਿ ਬਹੁਤ ਵੱਡਾ ਨੁਕਸਾਨ ਹੋਣਾ ਸੀ ਕਿਤੇ ਰੋਡ ਤੇ ਹੁੰਦਾ ਜਾਂ ਕਿਤੇ ਵੀ ਹੁੰਦਾ?
ਪਤਾ ਨਹੀਂ ਕਿਹੜੀ ਮਨਸ਼ਾ ਨਾਲ ਆਇਆ ਸੀ ਉਹ, ਇਹ ਤੇ ਕਿਸੇ ਨੂੰ ਨਹੀਂ ਪਤਾ। ਜਦੋਂ ਬਲਾਸਟ ਹੋਇਆ, ਸਾਰੇ ਭੱਜ ਕੇ ਆਏ, ਦੇਖਿਆ ਤੇ ਉਹ ਅੱਗ ਉੱਗ ਲੱਗੀ ਹੋਈ ਆ ਤੁਹਾਡੇ ਸਾਹਮਣੇ ਦੇਖੋ। ਅਸੀਂ ਐਂਬੂਲੈਂਸ 'ਚ ਲੱਦਦਾ ਦੇਖਿਆ ਉਹਨੂੰ, ਲੱਤਾਂ ਲੁੱਤਾਂ ਉੱਡ ਗਈਆਂ ਸੀ ਉਹਦੀਆਂ, ਬਾਹਾਂ ਵੀ ਹੈ ਨਹੀਂ ਸੀ, ਲੱਤਾਂ ਵੀ ਉੱਡ ਗਈਆਂ ਸੀ ਉਹਦੀਆਂ।
ਲੱਗਦਾ ਇੱਥੇ ਬਿਲਕੁਲ ਵੱਡਾ ਹਾਦਸਾ ਹੋ ਸਕਦਾ
ਕਿੰਨੇ ਕੁ ਸਰ ਉਮਰ ਨੌਜਵਾਨ ਸੀਗਾ ਜਿਹਦੇ ਕੋਲ ਸੀਗਾ?
ਨਹੀਂ, ਪੈਂਤੀ ਚਾਲੀ ਸਾਲ ਦੀ ਉਮਰ ਲੱਗਦੀ ਸੀ ਉਹਦੀ।
ਲੱਗਦਾ ਸੀ ਵੱਡਾ ਹਾਦਸਾ ਟਲਿਆ।
ਬਿਲਕੁਲ ਜੀ ਬਿਲਕੁਲ, ਹਾਦਸਾ ਹੋਣ ਤੋਂ ਟਲਿਆ। ਕੀ ਪਤਾ ਕਿਹੜੀ ਮਨਸ਼ਾ ਨਾਲ ਆਇਆ ਸੀ, ਕੋਈ ਪਤਾ ਨਹੀਂ ਸੀ ਉਹ।
ਠੀਕ।
ਪਬਲਿਕ ਨੇ ਦੱਸਿਆ, ਮੈਂ ਇੱਥੇ ਆਇਆ, ਬੰਦੇ ਦਾ ਲੱਤਾਂ ਤੇ ਬਾਹਾਂ ਤੇ ਸੱਟ ਲੱਗੀ ਆ। ਕੋਈ ਕਲੀਅਰ ਨਹੀਂ ਹੋਇਆ, ਕੋਈ ਬਲਾਸਟ ਹੋਇਆ, ਕੀ ਹੋਇਆ, ਕੁਝ ਕਲੀਅਰ ਨਹੀਂ ਹੋਇਆ।
ਜਗ੍ਹਾ ਕਿਹੜੀ ਹੈ ਸਰ? ਸਰ, ਕਿਹੜੀ ਜਗ੍ਹਾ ਹੈ?
ਇਹ ਮਜੀਠਾ ਰੋਡ ਆ, ਮਜੀਠਾ ਰੋਡ।
ਤੇ ਨਹੀਂ, ਮਜੀਠਾ ਰੋਡ ਤੇ ਹੈਗੇ, ਬਾਈਪਾਸ ਪੈ ਰਿਹਾ ਨੌਸ਼ਹਿਰਾ, Nowshera.
Majitha road bypass, Majitha road by opposite Nowshera new Rupnagar.
ਕੀ ਨਹੀਂ ਕੋਈ ਪਤਾ ਲੱਗਾ ਕੋਈ ਬਲਾਸਟ ਹੋਇਆ ਇੱਥੇ?
ਨਹੀਂ, ਬਲਾਸਟ ਵਾਲੀ ਕੋਈ ਗੱਲ ਲੱਗੀ ਨਹੀਂ। ਬਲਾਸਟ ਵਾਲੀ ਗੱਲ ਹੁੰਦੀ, ਕੋਈ ਟੈਂਕਰ ਹੁੰਦੀ, ਕੋਈ ਚੀਜ਼ ਹੁੰਦੀ, ਇਹੋ ਜਿਹੀ ਗੱਲ ਲੱਗੀ ਨਹੀਂ ਕੋਈ ਵੀ।
ਕਹਿੰਦੇ ਪਤਾ ਲੱਗਾ ਸਾਨੂੰ ਕੋਈ ਗ੍ਰਨੇਡ ਫਟਿਆ ਇੱਥੇ।
ਨਹੀਂ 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 ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ। ਕਿ ਬੱਤੀ ਵਾਲਾ ਖੰਭਾ ਵੀ ਆ, ਖੰਭਾ ਵੀ ਆ।
ਸਰ, ਬੰਦਾ ਬੰਦਾ ਜ਼ਖਮੀ ਹੋਇਆ?
ਬੰਦਾ ਜ਼ਖਮੀ ਹੋਇਆ ਜੀ।
ਕਿੱਥੇ ਉਹਨੂੰ ਪਹੁੰਚਾਇਆ ਗਿਆ?
ਬੰਦਾ ਗੁਰੂ ਨਾਨਕ ਹਸਪੀਟਲ ਪਹੁੰਚਾਤਾ ਜੀ।
ਸੀਨੀਅਰ ਅਧਿਕਾਰੀ ਸਰ ਦੱਸਦਾ, ਸੀਨੀਅਰ ਅਧਿਕਾਰੀਆਂ ਤੋਂ।
ਆ ਦੱਸਦਾ ਆ ਰਿਹਾ ਜੀ। ਮੈਂ ਸਭ ਤੋਂ ਪਹਿਲਾਂ ਉਹਨੂੰ ਹਸਪੀਟਲ ਪਹੁੰਚਾਇਆ, ਬਹੁਤ ਜ਼ਰੂਰੀ ਸੀ ਉਹਨੂੰ ਹਸਪੀਟਲ ਪਹੁੰਚਾਉਣਾ। ਉਹਨੂੰ ਪਾਣੀ ਪੂਣੀ ਪਿਆ ਕੇ ਹਸਪੀਟਲ ਪਹੁੰਚਾ ਦਿੱਤਾ ਆ। ਫਸਟ ਏਡ ਵਾਸਤੇ ਗੱਡੀ ਆ ਗਈ ਸੀ, ਉਸ ਵੇਲੇ ਉਹਨੂੰ ਭੇਜ ਦਿੱਤਾ।
ਸਰ, ਤੁਹਾਡਾ ਕੀ ਨਾਮ ਹੈ ਤੇ ਕਿਹੜੇ?
ਮੈਂ ਚੌਂਕੀ ਇੰਚਾਰਜ ਬਲ ਕਲਾਂ, ਜੋਗਿੰਦਰ ਸਿੰਘ ਮੇਰਾ ਨਾਮ।